ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। Sadi Kheti YouTube channel ਅਤੇ Sadi Kheti Facebook page ਤੇ ਤੁਹਾਡਾ ਸਵਾਗਤ ਹੈ। ਕਿਸਾਨ ਭਰਾਵੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਣਕ ਦੇ ਵਿੱਚ ਆਉਣ ਵਾਲੇ ਚੇਪੇ ਦੀ ਤੇ ਉਸ ਦੀ ਆਪਾਂ ਰੋਕਥਾਮ ਕਦੋਂ ਕਰਨੀ ਆ, ਰੋਕਥਾਮ ਲਈ ਕਿਹੜੀ ਆਪਾਂ ਦਵਾਈ ਵਰਤਣੀ ਹੈਗੀ ਤੇ ਕਦੋਂ ਸਪਰੇਅ ਆਪਾਂ ਉਸ ਦੀ ਕਿਸ ਸਟੇਜ ਤੇ ਕਰਨੀ ਹੈਗੀ। ਜੋ ਕਿਸਾਨ ਵੀਰ ਨਵੇਂ ਆ, ਉਹ Sadi Kheti YouTube channel ਨੂੰ ਸਬਸਕ੍ਰਾਈਬ ਕਰ ਲੈਣ ਅਤੇ Sadi Kheti Facebook page ਨੂੰ ਲਾਈਕ ਤੇ ਫੋਲੋ ਕਰ ਲੈਣ। ਕਿਸਾਨ ਭਰਾਵੋ, ਜਿਵੇਂ ਕਿ ਹੁਣ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਕਣਕਾਂ ਝੰਡਾ ਪੱਤਾ ਕੱਢ ਚੁੱਕੀਆਂ ਨੇ ਤੇ ਨਿਸਾਰੇ ਦੇ ਬਿਲਕੁਲ ਨੇੜੇ ਆ, ਵੀ ਅੱਜ ਤੋਂ ਤਕਰੀਬਨ ਦਸ ਪੰਦਰਾਂ ਦਿਨਾਂ ਦੇ ਵਿੱਚ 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 ਸਾਰੀਆਂ ਕਣਕਾਂ ਨਿਸਾਰਾ ਲੈ ਲੈਣਗੀਆਂ। ਤੇ ਹੁਣ ਕਿਸਾਨ ਵੀਰ ਕੀ ਕਰ ਰਹੇ ਹੈਗੇ ਕਿ ਸਿਫਾਰਸ਼ ਮੁਤਾਬਕ ਉਹ ਝੰਡਾ ਪੱਤੇ ਨੂੰ ਬਿਮਾਰੀ ਰਹਿਤ ਰੱਖਣ ਲਈ ਇੱਕ ਤਾਂ ਉਹ ਫੰਗੀਸਾਈਡ ਸਪਰੇਅ ਕਰ ਰਹੇ ਆ ਤੇ ਨਾਲ ਦੀ ਨਾਲ ਜਿਹੜੀ ਖੁਰਾਕਾਂ ਵਾਲੀ ਸਪਰੇਅ ਕਰ ਰਹੇ, ਜਿਵੇਂ ਕਿ ਤੇਰਾਂ ਜ਼ੀਰੋ ਪੰਤਾਲੀ ਕਰ ਰਹੇ ਹੈਗੇ, ਤਾਂ ਜੋ ਆਪਣੇ ਝਾੜ ਵਿੱਚ ਉਹ ਵਾਧਾ ਕਰ ਸਕਣ। ਪਰ ਕੁਛ ਕਿਸਾਨ ਇੱਥੇ ਕੀ ਗਲਤੀ ਕਰ ਰਹੇ ਹੈਗੇ ਕਿ ਇਹਨਾਂ ਦਵਾਈਆਂ ਦੇ ਵਿੱਚ ਉਹ ਕੀ ਕਰ ਰਹੇ ਆ ਵੀ ਚੇਪੇ ਵਾਲੀ ਕੋਈ ਸਪਰੇਅ ਜਾਂ ਦਵਾਈ ਵਿੱਚ ਪਾ ਰਹੇ ਹੈਗੇ, ਤਾਂ ਜੋ ਉਹਨਾਂ ਨੂੰ ਐਂ ਆ ਵੀ ਹੁਣ ਕੀ ਫਰਕ ਪੈਂਦਾ ਗਾ, ਵੀ ਸੌ ਕੁ ਰੁਪਈਏ ਦਾ ਆਪਣਾ ਖਰਚਾ ਗਾ, ਵੀ ਆਪਾਂ ਵਿੱਚ ਹੀ ਪਾ ਦਿੰਦੇ ਹਾਂ, ਵੀ ਇੱਕੋ ਵਾਰੀ ਹੀ ਕੰਮ ਮੁਕਾ ਛੱਡਦੇ ਹਾਂ। ਕਿਸਾਨ ਭਰਾਵੋ, ਪਹਿਲਾਂ ਤਾਂ ਆਪਾਂ ਨੂੰ ਇਹ ਸਮਝਣਾ ਪਵੇਗਾ ਕਿ ਜਿਹੜਾ ਚੇਪਾ ਗਾ ਉਹ ਕਣਕ ਦੇ ਵਿੱਚ ਕਿਸ ਸਟੇਜ ਤੇ ਆ ਕੇ ਆਪਣਾ ਨੁਕਸਾਨ ਕਰਦਾ ਗਾ। ਕਿਸਾਨ ਭਰਾਵੋ, ਜਦੋਂ ਆਪਣੀ ਕਣਕ ਦੀਆਂ ਬੱਲੀਆਂ ਜਾਂ ਛਿੱਟੇ ਸਾਰੇ ਬਾਹਰ ਨਿਕਲੇ ਆਉਂਦੇ ਹੈਗੇ, ਉਦੋਂ ਚੇਪਾ ਕੀ ਕਰਦਾ, ਸਿੱਟਿਆਂ ਦੇ ਵਿੱਚ ਬੈਠ ਕੇ ਦਾਣਿਆਂ ਦਾ ਰਸ ਚੂਸ ਕੇ ਦਾਣੇ ਦੇ ਵਜ਼ਨ ਨੂੰ ਹੌਲਾ ਕਰਦਾ ਤੇ ਉਹਨੂੰ ਬਰੀਕ ਪਾਉਂਦਾ ਗਾ। ਅਸਲ ਦੇ ਵਿੱਚ ਨੁਕਸਾਨ ਆਪਣਾ ਉਦੋਂ ਕਰਦਾ ਗਾ ਉਹ, ਜਦ ਕਿ ਆਪਣੀਆਂ ਹਲੇ ਕਣਕਾਂ ਨਿਸਰੀਆਂ ਵੀ ਨਹੀਂ, ਆਪਾਂ ਤੇਲੇ ਵਾਲੀਆਂ ਸਪਰੇਹਾਂ ਪਹਿਲਾਂ ਹੀ ਲੱਗ ਜਾਂਦੇ ਹਾਂ ਕਰਨ, ਉਹਦਾ ਕੋਈ ਫਾਇਦਾ ਨਹੀਂ, ਉਹ ਵਾਧੂ ਆਪਾਂ ਨੂੰ ਵਾਧੂ ਖਰਚਾ ਗਾ। ਤੇ ਜਦੋਂ ਕਣਕ ਆਪਣੀ ਨਿਸਰ ਗਈ, ਤੇਲਾ ਆ ਗਿਆ, ਆਪਾਂ ਨੂੰ ਦੁਬਾਰੇ ਫੇਰ ਸਪਰੇਅ ਕਰਨੀ ਪੈਣੀ ਆ। ਇਹ ਗੱਲ ਤੁਸੀਂ ਆਪਣੇ ਧਿਆਨ ਦੇ ਵਿੱਚ ਜ਼ਰੂਰ ਰੱਖੋ। ਪਹਿਲਾਂ ਵਾਲੀ ਸਪਰੇਅ ਦੇ ਵਿੱਚ ਤੁਹਾਨੂੰ ਤੇਲੇ ਵਾਲੀ ਕੋਈ ਵੀ ਦਵਾਈ ਪਾਉਣ ਦੀ ਲੋੜ ਨਹੀਂ। ਜਦੋਂ ਕਣਕ ਨਿਸਰ ਗਈ, ਉਸ ਤੋਂ ਬਾਅਦ ਆਪਾਂ ਆਪਣੇ ਖੇਤ ਨੂੰ ਦੇਖਣਾਗਾ ਵੀ ਆਪਣੇ ਖੇਤ ਦੇ ਵਿੱਚ ਆਪਾਂ ਚਾਰ ਹਿੱਸਿਆਂ ਤੋਂ ਸਿੱਟੇ ਲੈਣੇ ਆ ਦਸ ਦਸ। ਉਦੋਂ ਬਾਅਦ ਦੇਖਣਾਗਾ ਵੀ ਹਰੇਕ ਸਿੱਟੇ ਦੇ ਵਿੱਚ ਜੇਕਰ ਚੇਪੇ ਦੀ ਗਿਣਤੀ ਚਾਰ ਜਾਂ ਪੰਜ ਜਾਂ ਪੰਜ ਤੋਂ ਉੱਪਰ ਆਉਂਦੀ ਹੈਗੀ ਤਾਂ ਆਪਾਂ ਸਪਰੇਅ ਬਾਰੇ ਸੋਚਣਾਗਾ। ਉਸ ਤੋਂ ਪਹਿਲਾਂ ਆਪਾਂ ਸਪਰੇਅ ਬਾਰੇ ਕੁਝ ਨਹੀਂ, ਆਪਾਂ ਨਾ ਕੋਈ ਸਪਰੇਅ ਕਰਨੀ ਹੈਗੀ। ਤੇ ਅਗਲੀ ਗੱਲ ਆਪਾਂ ਦੇਖਣੀ ਹੈਗੀ ਵੀ ਜਿਹੜਾ ਵੀ ਚੇਪਾ ਗਾ ਇਹ ਆਪਣੇ ਖੇਤ ਦੇ ਬਾਹਰਲੇ ਪਾਸੇ ਤੋਂ ਅੰਦਰਲੇ ਪਾਸੇ ਨੂੰ ਜਾਂਦਾ ਗਾ, ਵੀ ਪਹਿਲਾਂ ਇਹ ਆਪਣੇ ਖੇਤ ਦੇ ਵਿੱਚ ਬਾਹਰ ਆਉਂਦਾ ਗਾ। ਜਦੋਂ ਆਪਾਂ ਬਾਹਰ ਦੇਖ ਲਿਆ ਵੀ ਆਪਣੀ ਖੇਤ ਦੇ ਵਿੱਚ ਸਿੱਟਿਆਂ ਦੇ ਵਿੱਚ ਗਿਣਤੀ ਪੰਜ ਆ ਗਈ, ਤਾਂ ਆਪਾਂ ਖੇਤ ਦੇ ਬਾਹਰਲੀ ਸਾਈਡ ਚਾਰ ਜਾਂ ਪੰਜ ਕਰਮਾਂ ਦੇ ਏਰੀਏ ਦੇ ਵਿੱਚ ਸਪਰੇਅ ਕਰਕੇ ਵੀ ਇਸ ਨੂੰ ਕੰਟਰੋਲ ਕਰ ਸਕਦੇ ਹਾਂਗੇ, ਕਿਉਂਕਿ ਜਦ ਆਪਾਂ ਅੰਦਰ ਦੇਖਾਂਗੇ ਅੰਦਰ ਚੇਪਾ ਨਹੀਂ ਹੁੰਦਾ, ਉਹ ਬਾਹਰ ਬਾਹਰ ਹੀ ਹੁੰਦਾਗਾ, ਤਾਂ ਆਪਾਂ ਉਹ ਬਾਹਰ-ਬਾਹਰ ਵੀ ਸਪਰੇਅ ਕਰ ਸਕਦੇ ਹਾਂ। ਹੁਣ ਆਪਾਂ ਤੁਹਾਡੇ ਮਨ ਦੇ ਵਿੱਚ ਸਵਾਲ ਆਏਗਾ ਕਿ ਵੀ ਆਪਾਂ ਪੰਜ ਚੇਪੇ ਤੇ ਹੀ ਸਪਰੇਅ ਕਿਉਂ ਕਰਨੀ ਆ, ਵੱਧ ਤੇ ਕਿਉਂ ਕਰਨੀ ਆ, ਵੀ ਘੱਟ ਤੇ ਆਪਾਂ ਸਪਰੇਅ ਕਿਉਂ ਨਹੀਂ ਕਰਨੀ, ਕਿਉਂਕਿ ਨੁਕਸਾਨ ਤਾਂ ਘੱਟ ਵੀ ਕਰੇਗਾ। ਕਿਸਾਨ ਭਰਾਵੋ, ਜਿਹੜਾ ਚਾਰ ਜਾਂ ਪੰਜ ਤੋਂ ਘੱਟ ਹੈਗਾ ਤੇਲੇ ਆਪਣੀ ਕਣਕ ਦੇ ਵਿੱਚ, ਉਹਨੇ ਉਨਾ ਨੁਕਸਾਨ ਨਹੀਂ ਕਰਨਾ ਜਿੰਨਾ ਕਿ ਆਪਣਾ ਖਰਚਾ ਦਵਾਈ ਛਿੜਕਣ ਤੇ ਆ ਜਾਣਾਗਾ। ਇਸ ਕਰਕੇ ਇਹ ਈਟੀਐਲ ਲਿਮਟ ਆ ਗਈ ਚੇਪੇ ਦੀ ਕਣਕ ਦੇ ਵਿੱਚ, ਵੀ ਜੇਕਰ ਪੰਜ ਤੋਂ ਉੱਪਰ ਗਿਣਤੀ ਵੱਧਦੀ ਆ ਤਾਂ ਆਪਾਂ ਸਪਰੇਅ ਜ਼ਰੂਰ ਕਰਨੀ ਹੈਗੀ। ਕਿਸਾਨ ਭਰਾਵੋ, ਹੁਣ ਕਿਸਾਨ ਭਰਾਵੋ ਇੱਕ ਗੱਲ ਰਹਿ ਗਈ ਵੀ ਕੁਝ ਕਿਸਾਨ ਵੀਰ ਕੀ ਕਰ ਰਹੇ ਆ ਨਾ, ਲਾਲ ਜੀ ਕਟਾਰਾ ਆਪਣੇ ਬੜੀ ਫੇਮਸ ਹੋਈ ਆ ਦਵਾਈ, ਲੋ ਕਿਸਾਨ ਵੀਰ ਉਹੀ ਵਰਤੀ ਜਾਂਦੇ ਆ, ਜਦ ਕਿ ਉਹ ਬਿਲਕੁਲ ਗਲਤ ਆ, ਕਿਉਂਕਿ ਉਹ ਦਵਾਈ ਸਿਰਫ ਤੇ ਸਿਰਫ ਸੀਡ ਟਰੀਟਮੈਂਟ ਵਾਸਤੇ ਬਣੀ ਹੈਗੀ ਤੇ ਉਹ ਸਪਰੇਅ ਲਈ ਬਣੀ ਨਹੀਂ, ਉਹਦੀ ਫਾਰਮੂਲੇਸ਼ਨ ਹੀ ਸੀਡ ਟਰੀਟਮੈਂਟ ਵਾਸਤੇ। ਉਹ ਸਪਰੇਅ ਆਪਾਂ ਕਿਵੇਂ ਕਰ ਸਕਦੇ ਹਾਂ ਉਹਦੀ? ਜੇ ਆਪਾਂ ਸਪਰੇਅ ਕਰਾਂਗੇ ਜਿਹੜੀ ਆਪਣੀ ਦੂਜੇ ਆਪਣੇ ਹੋਰ ਉਹਦੇ ਵਿੱਚ ਮਿਕਸ ਕਰਾਂਗੇ, ਉਹਦਾ ਅਸਰ ਵੀ ਉਹਨੇ ਘਟਾ ਦੇਣਾਗਾ। ਇਸ ਕਰਕੇ ਜੇਕਰ ਤੁਹਾਨੂੰ ਤੇਲੇ ਦੀ ਸਪਰੇਅ ਕਰਨ ਦੀ ਲੋੜ ਪੈਂਦੀ ਹੈ ਤਾਂ ਪੱਚੀ ਡਬਲਿਊ ਜੀ ਇਕਟਾਰਾ ਥਾਇਓਮਥੋਕਸਮ, ਜੋ ਕਿ ਇਕਟਾਰਾ ਦੇ ਨਾਂ ਤੇ ਆਉਂਦੀ ਹੈਗੀ, ਉਹੀ ਤੁਸੀਂ ਸਪਰੇਅ ਕਰਨੀ ਆ, ਹੋਰ ਕੋਈ ਸਪਰੇਅ ਕਰਨ ਦੀ ਤੁਹਾਨੂੰ ਲੋੜ ਨਹੀਂ। ਉਹ ਸਪਰੇਅ ਤੁਸੀਂ ਵੀਹ ਤੋਂ ਤੀਹ ਗ੍ਰਾਮ ਕਿੱਲੇ ਲਈ ਬਹੁਤ ਹੈਗੀ, ਉਸ ਤੋਂ ਬਾਅਦ ਚਾਲੀ ਗ੍ਰਾਮ ਤੁਸੀਂ ਕਰ ਸਕਦੇ ਹੋਗੇ। ਇਹ ਸੌ ਇੱਕ ਲੀਟਰ ਤੁਸੀਂ ਪਾਣੀ ਲਾ ਦਿਓ, ਇਹ ਕਿੱਲੇ ਲਈ ਸਫੀਸ਼ੀਐਂਟ ਆ। ਤੇ ਕੋਈ ਬਾਹਲੀਆਂ ਵਿੱਚ ਦੁਕਾਨਦਾਰ ਕੀ ਕਰਦੇ ਆ, ਸੌ ਸੌ ਗ੍ਰਾਮ ਪਵਾਈ ਜਾਂਦੇ ਆ, ਉਹ ਬਿਲਕੁਲ ਗਲਤ ਆ। ਜਿਹੜੀ ਯੂਨੀਵਰਸਿਟੀ ਦੀ ਡੋਜ਼ ਆ ਗਈ ਉਹ ਤਾਂ ਵੀਹ ਤੀਹ ਗ੍ਰਾਮ ਹੀ ਆ, ਤਾਂ ਵੱਧ ਤੋਂ ਵੱਧ ਤੁਸੀਂ ਚਾਲੀ। ਜੇਕਰ ਇਸ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਤਾਂ ਜੋ ਕਿਸਾਨ ਵੀਰ ਜੋ ਗਲਤੀ ਕਰ ਰਹੇ ਹੈਗੇ ਪਹਿਲਾਂ ਵਾਲੀਆਂ ਸਪਰੇਹਾਂ ਦੇ ਵਿੱਚ ਹੀ ਤੇਲੇ ਵਾਲੀ ਪਾ ਕੇ ਉਹ ਨਾ ਕਰ ਸਕਣ। ਗ੍ਰਾਮ ਪਾ ਸਕਦੇ ਹੋ। ਕਿਸਾਨ ਭਰਾਵੋ, ਧੰਨਵਾਦ।